ਨੀ ਨੀ ਗੱਲਾਂ ਕਰਾ ਬਾਬਾ ਯਾਰ ਲੱਗ ਗਿਆ ਮੈਂ ਦੇਖੋ ਯਾਰ ਸਭ ਤੋਂ ਡਰ ਰਹਿਣਾ ਨਾ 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 ਪ੍ਰੋਬਲਮ ਸ਼ਾਵਰ ਬੈਠੇ ਨਾ ਪੂਰੀ ਗੱਲ ਆਹ ਦੇਖੋ ਮੇਰੀ ਗੱਲ ਸੁਣ ਲੈ ਇੱਕ ਮਿੰਟ ਸ਼ਾਵਰ ਬੈਠੇ ਨਾ ਪੂਰੀ ਕਰ ਤੂੰ ਆ ਸਾਡਾ ਕਮੰਡੀ ਤੈਨੂੰ ਧੱਕੇ ਨਾਲ ਆਇਆ ਕਿ ਤੇਰੇ ਪਾਵਰ ਹੈਗੀ ਆ ਕੋਟ ਚੋਣ ਕਿਤੇ ਕਹਾ ਦੇਗਾ ਗੱਲ ਨੂੰ ਪਹਿਲਾਂ ਤਾਂ ਮੈਂ ਤੇਰਾ ਗਮੰਡੀ ਨਹੀਂ ਮੇਰਾ ਗਮੰਡੀ ਨਹੀਂ ਦੂਜਾ ਮੈਂ ਤੇਰੇ ਧਰਨਿਆਂ ਦਾ ਵੀ ਸ਼ਰੀਕੀ ਆ ਨਹੀਂ ਆਇਆ ਇਹਦਾ ਗਲਤ ਸੁਣ ਮੈਂ ਖੜ੍ਹਾ ਕਹਾਂਗਾ ਜਵਾਬ ਜਮਾਂ ਤੱਕ ਨਹੀਂ ਪਰਮਾਏ ਥੋੜੀ ਰੌਮ ਮੇਰੀ ਗੱਲ ਸੁਣ ਠੀਕ ਇੱਕ ਮਿੰਟ ਜਮਾਂ ਰਹਾਉਂਗਾ ਉਹ ਮੇਰੀ ਗਲਤ ਸੁਣਨ ਨੂੰ ਮੈਂ ਬੇਨਤੀ ਕਰੇ ਮੈਂ ਕਿਹਾ ਸੁਖਵੀਰ ਸਿੰਘ ਪੱਲਾਣਾ ਤੱਕ ਤੂੰ ਬਣਾ ਕੇ ਨਹੀਂ ਆ ਤੁਸੀਂ ਬਣਾ ਕੇ ਗਏ ਹੋ ਕਮਰੇ ਬਣਾ ਕੇ ਤਾਂ ਦਾ ਬਣਾਏ ਓਏ ਜੇ ਬੜਦੇ ਜਿਹੜਾ ਜਿਹੜੀ ਮੈਂ ਉਹ ਦੱਸ ਉਹ ਕਹਿੰਦੇ ਆਂਦੇ ਪਾ ਕੇ ਭਰੇ ਦੂਜਾ ਛੱਡ ਦੇ ਤੇ ਨਹੀਂ ਮੈਂ ਜਾਣਾ ਜਦੋਂ ਤੈਨੂੰ ਪਤਾ ਜੇ ਬਣਾਇਆ ਇੱਕ ਮੱਤੀ ਪਈਆ ਜੇ 1000 ਸਾਡੀ ਹਿੱਕ ਤਾਂ ਪੜਨੇ ਜੇ ਬਣਾਇਆ ਤੇ ਤੈਨੂੰ ਸਾਡੇ ਦਾਖਲਾ ਤੂੰ ਖੋਣ ਚੱਕਣਾ ਜੇ ਬਣਾਇਆ ਨਹੀਂ ਤਾਂ ਹੈ ਹੀ ਨਾ 1000 ਲੋਕਾਂ ਨੇ ਪਾਉਣ ਸੁਣੇ ਛੱਡਣ ਲੱਗੇ ਜਿਹੜਾ ਜਿਹੜਾ ਫੋਟੋ ਵਾਲੇ ਹੱਥ ਮਨਾਉਣ ਕਹਿੰਦਾ ਕਿ ਮੈਂ ਫੋਟੋ ਚੋਰੋਂ ਆਇਆ ਜੇ ਸੰਗਲ ਬਣਦਾ ਆ ਲੈ ਤੇਰੇ ਰਾਹ ਸਵਾਰੀ ਤੂੰ ਪੈ ਕੇ ਆਉਂਦਾ ਮੈਂ ਤੇਰੇ ਪਿੰਡ ਆਉਣਾ ਤੈਨੂੰ ਅਸੀਂ ਮਾਰ ਦਾਂਗੇ ਚੋਰ ਹੋਣ ਦਾ ਮਾਦ ਨਹੀਂ ਯਾਰ ਦੇਖੋ ਮੈਂ ਕਿਹੜਾ ਬੋਟਾ ਟਰਾਲੀ ਚੋਰਾ ਵਾਲੀ ਗੱਲ ਕਰੇ ਤੂੰ ਹੀ ਲੈਣਾ ਆਇਆ ਇਹ ਲੋਕ ਇਹ ਮੈਂ ਕੰਮ ਕਰ ਆਇਆ ਤੁਹਾਡੇ ਦੇਖੇ ਤੇ ਆ। ਉਹ ਕਿਦੇ ਬਾਹਰ ਆ ਕੇ ਚਲੇਗਾ। ਇਹ ਗੱਲ ਨਾ ਕਰੀ। ਇਹ ਗੱਲ ਨਾ ਕਰੀ। ਨਹੀਂ ਦੁੱਤਾ। ਉਹ ਬਿਲਕੁਲ ਨਹੀਂ ਦੁੱਤਾ। ਵਾਲੀਬਾਲ ਦਾ ਗਰਾਊਂਡ ਵੀ ਸਾਡਾ ਦੂਰ ਲੱਗਦਾ। ਜਨ ਕਮਾਲ ਹੋਊਗੀ ਤੁਹਾਡੀ। ਨਹੀਂ ਦੁੱਤਾ। ਇਹ ਸਰਕਾਰ ਨੇ ਪਹਿਲਾਂ ਕੰਮ ਕਰਕੇ ਬਾਅਦ ਚ ਦੱਸਣਾ। ਇਹਨੇ ਕਰਿਆ ਸਰਕਾਰ ਨੇ ਯਾਰ ਕੀ ਕਰਿਆ? ਸਰਕਾਰ ਇੱਕ ਮਿੰਟ। ਛੋਟਾ। ਸਰਕਾਰ ਤੇਰੀ ਦੀ ਚੜੀ ਆਉਣੇ ਕੰਮ ਪੂਰੇ ਪ੍ਰਿੰਸੀਪਲ ਕਹਿੰਦੇ ਆਇਆ। ਸਰਕਾਰ ਕਹਿੰਦੀ ਸੀ ਸਾਰੇ ਟੀਚਰ ਕਹੀ ਜਾਂਦੇ ਆ। ਮੇਰੀ ਗੱਲ ਸੁਣ ਲੈ। ਤੁਹਾਡੀ ਸਰਕਾਰ ਦੇ ਵਿੱਚ ਸਕੂਲਾਂ 'ਚ ਸਭ ਤੋਂ ਵਧੀਆ ਕੰਮ ਹੋ ਰਿਹਾ। ਨਹੀਂ ਹੋ ਰਿਹਾ। ਸਰਕਾਰ ਨੇ ਬਹੁਤ ਵਾਰ ਜਿਹੜਾ ਸੀ ਨਸਾਂਵਾਂ ਆਉਣ ਸਾਰ ਨਸੇਬੰਦ ਕਾਢੂ ਕਰਤਾ ਸਾਂਹੀ ਮੁੱਦੇ ਨੂੰ ਲੈ ਕੇ ਜਿਹੜਾ ਸਵਾਲ ਆਉਂ ਸਾਰ ਮੈਂ ਐਮਐਸਪੀ ਦੇ ਦੂੰਗਾ ਮੈਂ ਤੁਥੇ ਹੀ ਪੁੱਛਦਾ ਤੇਰੀ ਸਰਕਾਰ ਨੇ ਕਿਹਾ ਸੀ ਕਿ ਆਉਣ ਸਾਰ ਐਮਐਸਪੀ 5 ਮਿੰਟਾਂ ਅੰਦਰ ਆਉਣ ਸਾਰ ਨਸਾਂਵਾਂ ਦਾ ਕਿਉਂ ਤੂੰ ਉੱਥੇ ਜਾ ਲੇਕੇ ਨੇ ਕਿ ਜਵਾਕਾਂ ਨੇ ਯਾਰ ਤੁਹਾਨੂੰ ਸਾਂਵੰਦ ਕਰਾਉਣੇ ਹੋਏ ਕੱਪਾ ਹੈਗੀ ਤੁਸੀਂ ਉੱਤੇ ਜਾਣਾ ਮੈਨੂੰ ਨਹੀਂ ਪਤਾ ਸੀ ਮੈਨੂੰ ਪਤਾ ਨਹੀਂ ਕਿ ਇਹ ਨਹੀਂ ਵੋਟਰਾਂ ਨੂੰ ਪਤਾ ਨਹੀਂ ਤੁਸੀ ਸਰਕਾਰ ਨੇ ਸਾਠੀ ਜਾਰੀ ਹੋਇਆ ਹੁਣ ਇੱਕ ਟੈਂਕ ਦੀ ਬੰਦੀ ਦਾ ਮੇਲ ਆਗੂ ਹੈ ਮੈਨੂੰ ਪਤਾ ਨਹੀਂ ਕਿ ਉਹ ਦਿਨੇ ਦੇਸੀ ਕਿ ਕਿਹੜੇ ਮੋੜੇ ਦਿਨੇ ਚੋਕੋ ਤੁਹਾਨੂੰ ਦਿਨੇ ਦੇਸੀ ਜੇ ਸਾਡੇ ਸਟੇਡੀਅਮ ਉਹ ਮੇਰੀ ਗੱਲ ਸੁਣੋ ਮੇਰੀ ਗੱਲ ਉਹ ਮੇਨੇ ਬਣਾਇਆ ਉਹ ਮੇਨੇ ਬਣਾਇਆ ਸਰ ਮਨਪ੍ਰੀਤ ਲਈ ਰਿਕਾਰਡ ਉਹ ਰਿਕਾਰਡ ਕੀ ਕਰਨਾ ਹੈ ਸਰ ਰਿਕਾਰਡ ਕੀ ਕਰਨਾ ਹੈ ਮੇਰੀ ਬੇਨਤੀ ਹੈ ਕਾਹਨ ਤੇਰਾ ਉਹ ਵੀ ਨਾ ਮੈਂ ਤੁਹਾਡੇ ਨੂੰ ਸਖਵੀਰ ਸਖਵੀਰ ਮੀਰ ਮੇਰਾ ਮੈਨੂੰ ਫੋਨ ਕਰ ਲੈ ਤੂੰ ਆ ਸਾਡੇ ਐਫਐਲਈ ਦਾ ਸਤਿਕਾਰ ਨੂੰ ਸਾਡੇ ਹੱਥਾਂ ਨਾਲ ਮੈਂ ਕਾਮ ਨਹੀਂ ਸਕਦਾ ਧੜ ਗਿਆ ਮਾਫੀ ਨਾ ਹੋਣੀ ਬੁੱਧਯੂਦਿਮ ਬਾਦੀ ਜਿਹੜਾ ਪਿੱਛੇ ਖਰਾਬ ਤੇ ਫੇਰ ਚੋਰ ਹੋਣਾ ਬੜੀ ਚੋਰ ਹੋਣਾ ਬੜੋ ਯਾਰ ਬੱਚਿਆਂ ਦਾ ਕੰਮ ਇੱਥੇ ਬੰਦੀ ਦਾ ਆਗੂ ਆ ਮੈਂ ਮਾਮਾ ਭੈਣਾਂ ਖੜੀਆਂ ਆਏ ਯਾਰ ਮੈਂ ਮਾਮਾ ਭੈਣਾਂ ਨਾਲ ਕੰਮ ਨਹੀਂ ਆਹ ਕਾ ਖਵਾਉਣੇ ਆ ਤੁਸੀਂ ਖਵਾਉਣੇ ਆ ਲਾਲ ਦਾ ਆ ਖਵਾਉਣੇ ਆ ਮੈਂ ਕਮਾਲ ਦਾ ਬੰਦੇ ਆਪੀ ਆ ਮੈਂ ਮੈਂ ਕਮਾਲ ਦਾ ਮੈਂ ਇੱਕ ਮੈਂ ਆਖੂ ਭੈਣ ਖੜੀ ਆ ਨਾਲ ਮਾਂ ਤੇਰੀ ਆ ਭੈਣ ਹੈ ਮੇਰੀ ਆ ਨਾ ਨਾ ਫਿਰ ਇਹਨਾਂ ਦਾ ਵੀ ਗਾਲ ਇਹਨਾਂ ਦੇ ਮੂੰਹ ਤੇ ਕੱਢ ਰਿਹਾ ਯਾਰ ਇਹ ਗਾਲਾਂ ਤੇ ਅਸੀਂ ਦੱਸਦੇ ਆ ਵੀ ਕੋਈ ਨਾਣਾ ਮੈਂ ਮੈਂ ਤੁਹਾਨੂੰ ਸਤਿਕਾਰ ਜੋ ਕਹਣਾ ਮੈਂ ਕਹਣਾ ਮੈਂ ਸੁਣੋ ਮੇਰੀ ਇੱਕ ਮਿੰਟ ਮੇਰੀ ਗੱਲ ਅਸੀਂ ਆਮਰੇ ਸੁਣੇ ਮੇਰੀ ਗੱਲ ਜੋ ਮੰਨ ਜੀ ਕੋਟਲੇ ਮੇਰੀ ਗੱਲ ਅੱਗੇ ਕੋਟਰੇ ਹੁਣ ਕੋਟਲੇ ਜਰ ਫੇਰ ਕੇ ਹੋ ਜੇ ਸੋਹਣੇ ਟੱਕਰੀਆਂ ਪਾ ਦੇਣਾ ਮੇਰੀ ਇੱਕ ਮਿੰਟ ਦੇਖੋ ਇਨਫੋਰਮੇਸ਼ਨ ਇਹ ਹੋ ਗਈ ਕਿ ਬਾਅਦ ਚ ਗੱਲਬਾਤ ਹੋਏ ਇਸ ਪਰ ਕਿ ਰਾਸਤ ਨਹੀਂ ਪਤਾ ਤੁਸੀਂ ਕਿੱਥੇ ਖੜੀ ਹੋ ਕਿੱਥੇ ਨਾ ਖੜੀ ਹੋ ਮੈਂ ਸਕੂਲ ਚ ਸਕੂਲ ਦੇ ਵਿੱਚ ਕੰਮ ਕੀਤਾ ਉਹਦਾ ਲੀਗ ਵਿੱਚ ਕੰਮ ਅਗਲਾ ਸਿੱਧਾ ਸਬੰਧ ਚ ਹੈ ਇੱਕ ਮਿੰਟ ਮੇਰੀ ਗੱਲ ਸੁਣੋ ਆਪਣੀ ਗੱਲ ਸੰਸਾੜੀ ਨਾ ਸੀ ਤੁਸੀਂ ਸਾਰਾ ਕੁਝ ਬੋਲ ਲਿਆ ਹੁਣ ਮੇਰੀ ਗੱਲ ਸੁਣੋ ਮੈਂ ਸਕੂਲ ਚ ਆ ਗਿਆ ਸਕੂਲ ਚ ਆਉਣ ਦਾ ਕਾਰਨ ਕਿ ਮੈਂ ਇੱਥੇ ਮੇਰਾ ਪ੍ਰੋਗਰਾਮ ਰੱਖਿਆ ਪੂਰੇ ਹਲਕੀ ਦੇ ਸਕੂਲਾਂ ਚ 18 ਕਰੋੜ ਰੁਪਏ ਦੀ ਗਰੰਟੀ 2 ਸਾਲ ਪਹਿਲਾਂ ਲਿਆ ਕੇ ਦੇ ਚੁੱਕਿਆ ਇਹ ਤੋਂ ਬਿਨਾ ਬੱਖ ਬੱਖ ਕੰਮ ਹੋਇਆ ਤੇ ਮੈਂ ਮੈਂ ਆਨ ਰਿਕਾਰਡ ਤੁਹਾਨੂੰ ਸਾਰਾ ਕੁਝ ਦਿਖਾਵਾਂਗਾ ਠੀਕ ਹੈ ਮੇਰੇ ਕੋਲ ਸਬੂਤ ਨੇ ਜੇ ਤੱਥਾਂ ਤੇ ਗੱਲ ਕਰਨੀ ਹੈ ਰਹੀ ਗੱਲ ਜਿਹੜੀ ਤੁਸੀਂ ਰੋਸਾ ਕਰਦੇ ਹੋ ਵੀ ਸਾਨੂੰ ਉੱਥੇ ਚੁਕਾਤਾ ਸਾਡਾ ਉੱਥੇ ਤੁਸੀਂ ਲਾਠੀ ਚਾਰਜ ਕਹਿੰਦੇ ਹੋ ਪਹਿਲੀ ਗੱਲ ਤਾਂ ਚਲੋ ਜੋ ਕੁਝ ਹੋਇਆ ਹਜੇ ਮੈਂ ਨਹੀਂ ਉਹ ਤੋਂ ਮੈਂ ਤੁਹਾਨੂੰ ਇੱਕ ਗੱਲ ਲੱਗਦਾ ਕਿ ਧੱਲੇਵਰ ਸਾਹਿਬ ਸਾਡੇ ਬਹੁਤ ਸਤਿਕਾਰਯੋਗ ਨੇ ਅਸੀਂ ਵੀ ਚਾਹੁੰਦੇ ਸੀ ਕਿ ਉਹਨਾਂ ਦੇ ਪਿੱਛੇ ਸਰਕਾਰ ਵੀ ਜਾ ਕੇ ਪਤਾ ਲੈ ਕੇ ਆਈਏ ਪਰ ਪੰਜਾਬ ਦੇ ਪੰਜਾਬ ਦੇ ਪੰਜਾਬ ਦੇ ਲੋਕ ਵੀਰੇ ਵੀਰ ਪੰਜਾਬ ਦੇ ਲੋਕ ਆ ਇਹ ਸੋਚ ਨੂੰ ਜਾਇਜ਼ ਨਾ ਸਮਝਦੇ ਹੋਏ ਨਾਲ ਨਹੀਂ ਖੜੀ। ਬਿਲਕੁਲ ਖੜੀ। ਜਥੇਬੰਦੀਆਂ ਦੇ ਬਾਕੀ ਨੇ ਸਾਥ ਨਹੀਂ ਦਿੱਤਾ। ਅੱਜ ਆਪ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ। ਬਿਲਕੁਲ ਇਕੱਠੀਆਂ ਹੋ। ਸਾਰੀਆਂ ਇਕੱਠੀਆਂ ਹੋ। ਮੈਨੂੰ ਮੁਰੇ ਲੱਗਦਾ। ਨਹੀਂ ਤੂੰ ਕਰਾਵੇਂਗਾ ਮੈਂ ਮੁਰੇ ਲੱਗਦਾ। ਜਰਮਾਨੇ ਗੰਦੀ ਨਾ ਕਰੋ। ਗਾਲਾਂ ਨਾ ਮਾਰਨਾ। ਜਮਾਨੇ ਨਹੀਂ ਦਿੰਦੇ। ਕੰਮ ਨਾਲ ਜਵਾਬ ਦਿਓ। ਦੇਖ ਕੰਮ ਨਾਲ ਲਾਵਾਂਗੇ। ਜ਼ਿੰਮੇਵਾਰ ਬੰਦੇ ਹੋ ਤੁਸੀਂ। ਜ਼ਿੰਮੇਵਾਰੀ ਚਾਤਾ ਜਿਹੜਾ ਨਾ ਤੁਹਾਨੂੰ ਤਾਂ ਇਸ ਕਰਕੇ ਇਸ ਕਰਕੇ ਮੇਰੀ ਮੇਰੀ ਗੱਲ ਸੁਣੋ ਇੱਕ ਮਿੰਟ। ਮੈਂ ਤੁਹਾਡੇ ਨਾਲ ਟਿੱਕਰੀ ਮੋਰਚ ਦੇ 6 ਮਹੀਨੇ ਰਿਆ ਥੋੜਾ ਇਕੱਲੇ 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 ਸਾਥੀ ਦਾ ਇੱਕ ਮਿੰਟ ਉਹ ਇਕੱਲੇ ਸੰਗਤ ਗੱਪਾਂ ਦਾ ਕੋਈ ਫਾਇਦਾ ਇਕੱਲੇ ਇਕੱਲੇ ਸਾਥੀ ਨਾਲ ਜਾਪਦਾ ਤੁਹਾਡੇ ਨਾਲ ਮੈਂ ਉੱਥੇ ਟਿੱਕਰੀ ਬੜੀ ਮੈਂ ਇੱਕ ਇੱਕ ਮਿੰਟ ਖੜ੍ਹ ਜਾਓ ਖੜ੍ਹ ਜਾ ਮੈਨੂੰ ਮਿਲਿਆ ਉੱਥੇ ਮਿਲਿਆ ਆਪਾਂ ਆਪਾਂ ਮਿਲਿਆ ਜੀ ਤੁਹਾਨੂੰ ਜੀ I'm okay. gonna okay. Okay. Okay.